ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਬੜੀ ਮੰਦਭਾਗੀ ਖਬਰ ਆ ਰਹੀ ਹੈ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਲੈ ਕੇ। ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਅੱਜ ਪੂਰੇ ਤਰਤਾਲੀ ਦਿਨ ਹੋ ਗਏ ਨੇ ਮਰਨ ਵਰਤ ਉੱਤੇ ਬੈਠੇ ਹੋਏ ਨੂੰ। ਇੱਧਰ ਪਰਿਵਾਰਕ ਮੈਂਬਰਾਂ ਨੇ ਰੋਣਾ ਸ਼ੁਰੂ ਕਰ ਦਿੱਤਾ ਹੈ। ਆਖਰਕਾਰ ਪਰਿਵਾਰਕ ਮੈਂਬਰ ਕਿਉਂ ਰੋ ਰਹੇ ਨੇ ਕਿਸਾਨ ਆਗੂ ਜਗਜੀਤ ਸਿੰਘ Dallewal ਲਈ? ਕੀ ਜਗਜੀਤ ਸਿੰਘ Dallewal ਨਾਲ ਜਿਹੜਾ ਹਾਦਸਾ ਵਾਰ-ਵਾਰ ਕਿਹਾ ਜਾ ਰਿਹਾ ਸੀ ਕਿ ਵਾਪਰ ਜਾਵੇਗਾ, ਕੀ ਉਹ ਵਾਪਰ ਜਾ ਰਿਹਾ, ਵਾਪਰ ਗਿਆ ਹੈ? ਕੀ ਜਗਜੀਤ ਸਿੰਘ Dallewal ਇਸ ਦੁਨੀਆ ਤੋਂ ਕੂਚ ਕਰ ਚੁੱਕੇ ਨੇ? ਪਹਿਲਾਂ ਕਿਸਾਨ ਕਿਸਾਨ ਜਥੇਬੰਦੀਆਂ ਦੇ ਆਗੂਆਂ ਅਤੇ ਖਾਸ ਕਰਕੇ ਖਾਸ ਕਰਕੇ ਮਹਿਲਾਵਾਂ ਵੱਲੋਂ ਰੋਣਾ ਸ਼ੁਰੂ ਕੀਤਾ ਗਿਆ। ਵਾਹਿਗੁਰੂ ਵਾਹਿਗੁਰੂ ਦੇ ਜਾਪ ਸ਼ੁਰੂ ਹੋਏ। ਜਗਜੀਤ ਸਿੰਘ Dallewal ਨੂੰ ਅਚਾਨਕ ਉਲਟੀ ਆਈ। ਇੱਧਰ ਪਰਿਵਾਰਕ ਮੈਂਬਰਾਂ ਨੇ ਵੀ ਰੋਣਾ ਸ਼ੁਰੂ ਕਰ ਦਿੱਤਾ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੋਂ। ਆਖਰਕਾਰ ਜਗਜੀਤ ਸਿੰਘ Dallewal ਨੂੰ ਕੀ ਹੋ ਗਿਆ ਹੈ? ਜਿਸ ਤਰ੍ਹਾਂ ਡਾਕਟਰਾਂ ਨੇ ਖੁਲਾਸੇ ਕੀਤੇ ਨੇ ਕਿ ਡਾਕਟਰ ਕਹਿੰਦੇ ਨੇ ਕਿ ਸੱਤਰ ਪਰਸੈਂਟ ਜੋ ਕਿਸਾਨ ਆਗੂ ਜਗਜੀਤ ਸਿੰਘ Dallewal ਦੇ ਅੰਦਰੂਨੀ ਆਰਗਨ ਨੇ ਕੰਮ ਨਹੀਂ ਕਰ ਰਹੇ, ਬੀਪੀ ਡਾਊਨ ਹੋ ਜਾਂਦਾ ਹੈ, ਉਲਟੀ ਆ ਜਾਂਦੀ ਹੈ। ਇਵਨ ਦੋ ਹੁਣ ਪਾਣੀ ਵੀ ਜਗਜੀਤ ਸਿੰਘ Dallewal ਨੂੰ ਜਿਹੜਾ ਹੈ ਡਾਈਜੈਸਟ ਨਹੀਂ ਹੋ ਰਿਹਾ। ਇਹ ਅੱਜ ਤੋਂ ਦੋ ਦਿਨ ਪਹਿਲਾਂ ਇੱਕ ਮਹਿਲਾ ਡਾਕਟਰ ਨੇ ਖੁਲਾਸੇ ਕੀਤੇ ਜੀ ਕੀਤੇ ਸੀ, ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛੇ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਲੈ ਕੇ। ਅਸੀਂ ਵੀ ਰੱਬ ਅੱਗੇ, ਉਸ ਖੁਦਾ ਅੱਗੇ ਅਰਦਾਸ ਕਰਦੇ ਹਾਂ ਕਿ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਕੁਝ ਵੀ ਨਾ ਹੋਵੇ, ਕਿਉਂਕਿ ਜਗਜੀਤ ਸਿੰਘ Dallewal ਉੱਤੇ ਇਕੱਲੇ ਪੰਜਾਬ ਦੇ ਕਿਸਾਨਾਂ ਦੀ, ਇਕੱਲੇ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਉਹਨਾਂ ਦੇ ਮੋਢਿਆਂ ਤੇ ਨਹੀਂ, ਲੇਕਿਨ ਪੂਰੇ ਭਾਰਤ ਦੇ ਕਿਸਾਨਾਂ ਦੀ ਜ਼ਿੰਮੇਵਾਰੀ ਜਗਜੀਤ ਸਿੰਘ Dallewal ਦੇ ਮੋਢਿਆਂ ਉੱਪਰ ਹੈ। ਤੇਰਾਂ ਮੰਗਾਂ ਦੇ ਵਿੱਚੋਂ ਸਭ ਤੋਂ ਵੱਡੀ ਮੰਗ ਹੈ ਐਮਐਸਪੀ, ਯਾਨੀ ਕਿ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰੇ ਸੈਂਟਰ ਸਰਕਾਰ। ਲੇਕਿਨ ਉਧਰ ਭਾਰਤੀ ਜਨਤਾ ਪਾਰਟੀ ਟਸ ਤੋਂ ਮਸ ਨਹੀਂ ਹੋ ਰਹੀ। ਇੱਧਰ ਪਰਿਵਾਰਕ ਮੈਂਬਰਾਂ ਨੇ ਵੀ ਰੋਣਾ ਸ਼ੁਰੂ ਕਰ ਦਿੱਤਾ ਹੈ ਕਿਸਾਨ ਆਗੂ ਜਗਜੀਤ ਸਿੰਘ Dallewal ਲਈ। ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਹੈ ਕਿ ਇੱਕਦਮ ਹੀ ਬੀਪੀ ਘਟ ਗਿਆ ਸੀ ਜਗਜੀਤ ਸਿੰਘ Dallewal ਦਾ। ਬਲੱਡ ਪ੍ਰੈਸ਼ਰ ਸਿਰਫ ਦਸ ਔਰ ਵੀਹ ਤੇ ਵੀਹ ਤੋਂ ਲੈ ਕੇ ਦਸ ਤੇ ਚਲਾ ਗਿਆ ਸੀ। ਹੱਥ ਮਲ ਮਲ ਕੇ ਜਿਹੜੀਆਂ ਮਸ਼ੀਨਾਂ ਲੱਗੀਆਂ ਹੋਈਆਂ ਸੀ ਜਗਜੀਤ ਸਿੰਘ Dallewal ਨੂੰ ਚੈੱਕਅਪ ਕਰਨ ਵਾਸਤੇ, ਉਹਨਾਂ ਨੇ ਵੀ ਜਵਾਬ ਦੇ ਦਿੱਤਾ ਸੀ। ਇਸ ਕਰਕੇ ਪਰਿਵਾਰਕ ਮੈਂਬਰਾਂ ਨੇ ਜਗਜੀਤ ਸਿੰਘ Dallewal ਦੀ ਹਾਲਤ ਵੇਖ ਕੇ ਰੋਣਾ ਸ਼ੁਰੂ ਕਰ ਦਿੱਤਾ। ਉਧਰ ਜਿਹੜੀਆਂ ਮਹਿਲਾਵਾਂ, ਪੰਜਾਬ ਦੀਆਂ ਭੈਣਾਂ ਜਿਹੜੀਆਂ ਬੈਠੀਆਂ ਹੋਈਆਂ ਨੇ ਜਗਜੀਤ ਸਿੰਘ Dallewal ਦੇ ਹੱਕ ਵਿੱਚ ਪੰਜਾਬ ਅਤੇ ਹਰਿਆਣਾ ਦੇ ਹਾਈ ਕੋਰਟ ਬਾਰਡਰ ਤੇ, ਉਹਨਾਂ ਵੱਲੋਂ ਵੀ ਜਿਹੜੇ ਵਿਰਲਾਪ ਕਰਨੇ ਸ਼ੁਰੂ ਕਰ ਦਿੱਤੇ ਗਏ। ਬਾਅਦ ਵਿੱਚ ਕਿਸਾਨਾਂ ਵੱਲੋਂ ਸਮਝਾਇਆ ਗਿਆ, ਕਿਸਾਨ ਜਥੇਬੰਦੀਆਂ ਦੇ ਆਗੂ ਆਏ, ਵਾਹਿਗੁਰੂ ਦੇ ਵਾਹਿਗੁਰੂ ਦੇ ਜਾਪ ਹੋਏ, ਤਲੀਆਂ ਅਤੇ ਪੈਰਾਂ ਨੂੰ ਰਗੜਿਆ ਗਿਆ ਹੱਥਾਂ ਦੇ ਨਾਲ ਡਾਕਟਰਾਂ ਦੀ ਟੀਮ ਵੱਲੋਂ, ਤਾਂ ਜਾ ਕੇ ਕਿਤੇ ਜਗਜੀਤ ਸਿੰਘ Dallewal ਨੂੰ ਹੋਸ਼ ਆਈ। ਅਸੀਂ ਵੀ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਜਗਜੀਤ ਸਿੰਘ Dallewal ਦੀ ਇਕੱਲੇ ਪੰਜਾਬ ਜਾਂ ਆਪਣੇ ਪਰਿਵਾਰ ਲਈ ਜਾਨ ਕੀਮਤੀ ਨਹੀਂ ਹੈ, ਉਹਨਾਂ ਦੀ ਜਾਨ ਕੀਮਤੀ ਸਾਰੇ ਭਾਰਤ ਦੇ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਅਤੇ ਕਿਸਾਨਾਂ ਦੇ ਬੱਚਿਆਂ ਵਾਸਤੇ ਹੈ। ਧੰਨਵਾਦ।